ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ। ਸਾਰੇ ਜਾਣੇ ਠੀਕ ਠਾਕ ਹੋਵੋਗੇ ਜੀ। ਅੱਜ ਅਸੀਂ ਚੱਲੇ ਹਾਂ ਲੁਧਿਆਣੇ, ਉੱਥੇ ਆਪਣਾ ਮੇਲਾ ਚੱਲ ਰਿਹਾ ਹੈ ਖੇਤੀਬਾੜੀ ਬਾਰੇ। ਤਾਂ ਅੱਜ ਸਾਡੇ ਭਰਾ ਮੈਨੂੰ, ਮੈਂ ਤਾਂ ਚੱਲਿਆ ਸੀ ਵੈਸੇ ਡਿਊਟੀ, ਤਾਂ ਕਹਿੰਦਾ ਜਾਣਾ ਭਾਈ, ਮੈਂ ਚਲੋ ਚੱਲਦੇ ਹਾਂ। ਤਾਂ ਮੈਂ ਵੀ ਫਸਟ ਟਾਈਮ ਚੱਲਿਆ ਉੱਥੇ ਮੇਲਾ ਦੇਖਣ। ਤਾਂ ਮਿਲਦੇ ਹਾਂ ਆਪਾਂ ਲੁਧਿਆਣੇ ਜਾ ਕੇ, ਤੁਹਾਨੂੰ ਦਿਖਾਉਂਦੇ ਹਾਂ ਮੇਲੇ ਦੀਆਂ ਰੌਣਕਾਂ। ਇੱਕ ਆ ਕੇ ਉੱਥੇ ਬਾਈ ਅਸੀਂ ਉਤਰੇ ਉਰੇ ਚਾਹ ਪੀਣ, ਤਾਂ ਬੰਦੇ ਕਹਿਣ ਲੱਗ ਗਏ ਚਾਹ ਪੀਣੀ ਹੈ, ਤਾਂ ਦੋਰਾਹੇ ਤੋਂ ਪਹਿਲਾਂ ਹੀ ਹੋਟਲ ਆਉਂਦਾ, ਆਪਾਂ ਚਾਹ ਪੀਣ ਲੱਗੇ ਆ, ਤੁਹਾਨੂੰ ਦਿਖਾਉਂਦੇ ਆ। ਬਾਈ ਸਾਡੀ ਆ ਗਈ ਚਾਹ, ਤਾਂ ਨਾਲ ਆਉਣਗੇ ਸੈਂਡਵਿਚ, ਤੁਹਾਨੂੰ ਦਿਖਾਉਂਦੇ ਆ। ਬਾਈ ਉਰੇ ਤੋਂ ਅਸੀਂ ਲੱਗੇ ਚੱਲਣ, ਤਾਂ ਹੁਣ ਚੱਲਣ ਲੱਗੇ ਸੀ ਆਪਣਾ ਲੁਧਿਆਣੇ ਨੂੰ। ਤਾਂ ਤੁਹਾਨੂੰ ਦਿਖਾਉਂਦੇ ਉੱਥੇ ਉਰੇ ਚਲੋ ਚਾਹ ਪੀਣ ਰੁਕੇ ਰੁਕੇ ਸੀ ਅਸੀਂ। ਹੁਣ ਤੁਹਾਨੂੰ ਲੁਧਿਆਣੇ ਜਾ ਕੇ ਮੇਲੇ ਦੇ ਆਨੰਦ ਦਿਖਾਉਂਦੇ ਆ। ਬਸ ਚੱਲਣ ਲੱਗੇ ਆ, ਤੁਹਾਨੂੰ ਦਿਖਾਉਂਦੇ ਆ ਇੱਥੇ ਮੇਲੇ ਦੀਆਂ ਰੌਣਕਾਂ। ਮਤਲਬ ਤੁਹਾਨੂੰ ਅੱਜ ਸਾਰਾ ਮੇਲਾ ਦਿਖਾਉਂਦੇ ਆ ਆਪਾਂ, ਠੀਕ ਹੈ ਜੀ। ਸਾਡੇ ਬੰਦੇ ਕਈ ਬਸੀ ਦੇ ਲਾਗੇ ਤੋਂ ਵੀ ਪਹੁੰਚੇ ਹੋਏ ਨੇ, ਕਈ ਬੰਦੇ ਮੈੜਾਂ ਤੋਂ ਵੀ ਪਹੁੰਚੇ ਹੋਏ ਨੇ, ਤਾਂ ਸਾਡੇ ਮੈੜਾਂ ਦੇ ਲਾਗੇ ਤੋਂ ਵੀ ਬੰਦੇ ਪਹੁੰਚੇ ਹੋਏ ਨੇ। ਇਹ ਹੈਗਾ ਬਾਈ ਐਂਟਰੀ ਗੇਟ। ਇਹ ਦੇਖੋ ਮੇਲੇ ਦੇ ਵਿੱਚ ਰੌਣਕਾਂ। ਇਹ ਕਿਸਾਨ ਮੇਲਾ ਦੋ ਹਜ਼ਾਰ ਪੱਚੀ, ਇਹ ਹੈਗਾ ਭਾਈ ਐਂਟਰੀ ਗੇਟ। ਹਾਂ, ਤੁਹਾਨੂੰ ਐਂਟਰ ਕਰਦੀ ਸਾਰ ਅੰਦਰ ਦਿਖਾਉਂਦੇ ਨੇ। ਹਾਂ, ਫੁੱਲ ਭਰਿਆ ਹੋਇਆ ਮੇਲਾ, ਕਿਸਾਨ ਮੇਲਾ ਦੋ ਹਜ਼ਾਰ ਪੱਚੀ। ਅੰਦਰ ਆ ਟਰੈਕਟਰ।
ਤੇ ਇਹ ਟਰੈਕਟਰ ਆਪਾਂ ਬੁਕਿੰਗ ਤੇ ਉਪਲਬਧ ਹੈ ਜੀ। ਇਹ ਸੋਹਣੀ ਲੁੱਕ ਦੇ ਵਿੱਚ ਬਹੁਤ ਬੇਸਬਰੀ ਦੇ ਨਾਲ ਜ਼ਿਮੀਂਦਾਰ ਭਰਾ ਇੰਤਜ਼ਾਰ ਕਰਦੇ ਸੀਗੇ ਟਰੈਕਟਰ ਦਾ, ਤੇ ਫਾਈਨਲੀ ਇਹ ਲਾਂਚ ਹੋ ਗਿਆ। ਤੇ ਬੁਕਿੰਗ ਕਰਾਓਗੇ, ਡੇਢ ਮਹੀਨੇ ਦੀ ਬੁਕਿੰਗ ਤੇ ਉਪਲਬਧ ਹੈ ਜੀ ਇਹ ਟਰੈਕਟਰ। ਫਾਰਮ ਟਰੈਕ ਉਨਤਾਲੀ Pro Max four wheel drive.
ਕਰਨਾ ਹੈ ਤਾਂ ਤੁਸੀਂ ਹਾਈ ਸਪੀਡ ਤੇ ਕਰਕੇ ਕੱਦੂ ਕਰ ਸਕਦੇ ਹੋ। ਚੌਥਾ, ਜਦੋਂ ਤੁਹਾਡੇ ਜਿਹੜੇ ਕਲੇ
ਹਰਮਨ ਇੰਟਰਪ੍ਰਾਈਜ਼, ਇਹਨਾਂ ਦਾ ਆਉਣ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ। ਮਨਪ੍ਰੀਤ ਸਰ, ਆ ਬਾਈ ਜੀ ਉਹਨਾਂ ਨੂੰ ਆਇਓ ਜੀ ਮਾੜਾ ਜਿਹਾ।
ਬਈ ਪਤਾ ਨਹੀਂ ਕੀ ਗੱਲ ਆ, ਇੱਥੇ ਹੈ ਕੋਈ ਗੱਲ, ਦੋ ਤਿੰਨਾਂ ਬੰਦਿਆਂ ਨੂੰ ਪੈਸੇ ਆ ਗਏ, ਇੱਥੇ ਆਉਣ ਮੈਸੇਜ ਆ ਗਿਆ। ਉਹ ਪੂਰਾ ਕੰਟਰੋਲ ਚ ਆ ਆਪਣੇ, ਉਹ ਕੰਟਰੋਲ ਉਹਦਾ ਪੈਨ ਬਸ ਚਲਾਉਂਦਾ ਹੀ ਉਹ ਆ, ਮੇਰੇ ਕੰਟਰੋਲ ਚ ਪੂਰਾ ਉਹਦਾ ਪੈਨ। ਆ ਤੁਸੀਂ ਜੇ ਕੋ ਬੁੱਕ ਕਰਾਉਣਾ, ਤੁਸੀਂ ਐਂ ਕਹਿਣਾ ਲੋਕਲ ਦੇ ਰਿਸ਼ਤੇਦਾਰ ਆ। ਅੱਜ ਸਾਰੇ ਲੋਕ ਮੇਰੇ ਰਿਸ਼ਤੇਦਾਰ ਹੀ ਆ, ਮੇਰੇ ਭਰਾ ਹੀ ਆ। ਬਾਗੋ ਬਾਗ ਕਰਕੇ ਤੁਸੀਂ ਸਾਰੇ
ਜਿਹੜਾ ਬੁਕਿੰਗ ਵੇਲੇ ਰੇਟ ਘਟਾਇਆ, ਉਹ ਰੇਟ ਘਟਾਇਆ ਹੀ ਆ।
ਯਾਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਬਈ, ਇਹ ਉਮਰ ਭਰ ਮਾਰਨ ਵਾਲੀ ਚੀਜ਼ ਹੈ, ਇਹ ਕਾਹਦੇ ਬਿਨਾਂ
ਕਿਸਾਨ ਮੇਲਾ ਦੋ ਹਜ਼ਾਰ ਪੱਚੀ ਦੇ ਆਨੰਦ ਦੇਖੋ।
ਜੀ ਵੱਲੋਂ ਲਾਂਚ ਕੀਤਾ ਗਿਆ ਨਿਊ ਪ੍ਰੋਡਕਟ ਲੇਜ਼ਰ ਲੈਂਡ ਲਾਈਨਰ।
ਲਓ ਵੀ ਦਸ ਹਜ਼ਾਰ ਰੁਪਇਆ ਛੋਟ ਨਾਲ ਦੀ ਨਾਲ ਜਿਹੜਾ ਹੁਣੇ ਬੁੱਕ ਕਰਾਊਗਾ।
ਬਾਈ ਗੁਰਚੇਤ ਮੇਰੀ ਸਟਾਲ ਗ੍ਰੀਨਲੈਂਡ ਤੇ ਪਹੁੰਚਿਆ ਹੋਇਆ ਜੀ।
ਬਹੁਤ ਧੰਨਵਾਦ ਸੋਹਣਿਆ, ਬਹੁਤ ਧੰਨਵਾਦ, ਲਵ you ਆ। ਫਤਿਹਗੜ੍ਹ ਡਿਸਟ੍ਰਿਕਟ ਤੋਂ ਬਾਈ ਬਲਵਿੰਦਰ ਹੋਣਾ ਦਾ ਬਹੁਤ ਧੰਨਵਾਦ। ਸਰਦਾਰਾ, ਤੇਰੀ ਪੱਗ, ਤੇਰੀ ਦਾੜ੍ਹੀ, ਤੇਰੀ ਸ਼ਰਟ, ਤੇਰੀ ਦਿੱਖ, ਤੇਰਾ ਪੱਤ ਸਭ ਕੁਝ ਕਮਾਲ ਆ। ਤੇਰੇ ਮਸ਼ਹਿਰੇ, ਤੇਰੀ ਸਮਾਈਲ ਸਭ ਕੁਝ ਕਮਾਲ ਆ। ਅੱਜ ਜਿਹੜੇ ਕਮਾਲ ਤੁਸੀਂ ਕੀਤਾ, ਸਾਡੇ ਤੇ ਟਰਸਟ ਕੀਤਾ ਨਾ, ਧੰਨਵਾਦ ਆ।
ਪੈਂਤੀ ਸੌ ਤੋਂ ਲੈ ਕੇ ਪੱਚੀ ਹਜ਼ਾਰ ਤੱਕ ਦੇ ਡਿਸਕਾਊਂਟ ਨੇ, ਔਰ ਇਹ ਸਿਰਫ ਮੇਲੇ ਮੇਲੇ ਤੇ ਹੈ, ਮੇਲੇ ਮੇਲੇ ਤੇ ਹੈ।
ਆ ਬਾਈ ਦੀਆਂ ਘੋੜੀਆਂ ਰੱਖੀਆਂ, ਠੀਕ ਆ।
ਸੋ ਕਿਸਾਨ ਵੀਰੋ, ਐਗਰੀ ਜ਼ੋਨ ਤੁਹਾਡੇ ਲਈ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਦਿਲ ਖੋਲ ਕੇ ਬੈਠਾ ਹੈ।
ਤੇ ਬਹਿੰਦਾ ਤਾਂ ਨਹੀਂ ਲੱਗਦਾ ਘੋੜੀ ਤੇ ਤੂੰ।
ਆ ਜਾਓ, ਮੌਕੇ ਦਾ ਲਾਹਾ ਲਓ। ਐਗਰੀ ਜ਼ੋਨ ਦੇ ਸੁਪਰ ਸੀਡਰ ਤੇ।
ਪਸ਼ੂ ਪਾਲਣ ਮੇਲਾ ਦੋ ਹਜ਼ਾਰ ਪੱਚੀ, ਇਹ ਐਂਟਰੀ ਗੇਟ ਬਾਈ ਜੀ।
ਚਲੋ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ। ਤਾਂ ਉਰੇ ਆਏ ਸੀ ਮੇਲਾ ਦੇਖਣ ਲੁਧਿਆਣੇ, ਕਿਸਾਨ ਮੇਲਾ ਦੋ ਹਜ਼ਾਰ ਪੱਚੀ। ਇਹਦੇ ਵਿੱਚ ਸਾਨੂੰ ਸਾਰੀਆਂ ਚੀਜ਼ਾਂ ਦੇਖਣ ਨੂੰ ਮਿਲੀਆਂ। ਤਾਂ ਹੁਣ ਬਹੁਤ ਚੀਜ਼ਾਂ ਦੇਖਣ ਨੂੰ ਮਿਲੀਆਂ, ਮਤਲਬ ਹਰ ਹਰੇਕ ਪ੍ਰਕਾਰ ਦੀ ਇੱਥੇ ਚੀਜ਼ ਦੇਖਣ ਨੂੰ ਮਿਲੀ, ਮਤਲਬ ਸੰਦੇ ਤੋਂ ਲੈ ਕੇ
ਬਹੁਤ ਕੁਝ ਸਿੱਖਣ ਨੂੰ, ਸਭ ਤੋਂ ਵਧੀਆ ਬਟੇਰ,
ਬਟੇਰ ਹੋ ਗਏ, ਬੱਕਰੀਆਂ ਹੋ ਗਈਆਂ, ਮੱਝਾਂ ਹੋ ਗਈਆਂ, ਫੀਡ ਬਾਰੇ ਦੱਸਿਆ ਗਿਆ ਇੱਥੇ, ਦਵਾਈਆਂ ਬਾਰੇ ਦੱਸਿਆ ਗਿਆ। ਤਾਂ ਬਹੁਤ ਸੋਹਣਾ ਮੇਲਾ ਸੀ। ਤਾਂ ਚਲੋ ਅਗਲੇ ਬਲੌਗ 'ਚ ਮਿਲਦੇ ਹਾਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੁਣ ਚੱਲੇ ਅਸੀਂ ਆਪਣੇ ਘਰਾਂ ਨੂੰ। ਧੰਨਵਾਦ ਜੀ।